ਇਹ ਆਪਾਂ ਬਿਲਕੁਲ ਹਿੰਦ ਪਾਕ ਬਾਰਡਰ ਤੇ ਖੜੇ ਆ। ਸਾਡੇ ਅਜਨਾਲੇ ਹਲਕੇ ਦੇ ਵਿੱਚ ਮਾਝੀ ਮੀਆਂ BSF ਦੀ ਚੌਂਕੀ ਹੈ ਔਰ ਬਿਲਕੁਲ ਆਪਾਂ ਗਰਾਊਂਡ ਜ਼ੀਰੋ ਤੋਂ ਹੋ ਕੇ ਆਏ ਆ, ਜਿੱਥੇ ਪਾਕਿਸਤਾਨ ਦਾ ਅਗਲਾ ਖੇਤ ਸੀਗਾ, ਉੱਥੋਂ ਤੱਕ ਆਪਣਾ ਝੋਨਾ ਦੇਖ ਕੇ ਆਏ ਆ ਔਰ ਸਾਰਾ ਝੋਨਾ ਜੋ ਹੈ ਨਾ ਬਰਬਾਦ ਹੋ ਗਿਆ। और मैं ये ही आपको दिखाना था कि देखिए, पूरे का पूरा ਝੋਨਾ जो आपको हरी पराली दिख रही है, पर पराली है और कुछ नहीं है। ਕਿਉਂਕਿ ਇੱਥੇ ਵੀ ਜਿੱਦਣ ਪਾਣੀ ਆਇਆ, ਮੈਂ ਉਸ ਦਿਨ ਵੀ ਆਇਆ ਸੀ, ਇੱਥੇ ਵੀ 8-8, 9-9, 10-10 ਫੁੱਟ ਪਾਣੀ ਸੀਗਾ ਤੇ ਸਾਰਾ ਕਿਸਾਨਾਂ ਦਾ ਵਿਚਾਰਿਆਂ ਦਾ ਝੋਨਾ ਕੰਡਿਆਂ ਵਾਲੀ ਤਾਰ ਦੇ ਅੱਗੇ ਵੀ ਖਰਾਬ ਹੋ ਗਿਆ। ਔਰ ਇਹ ਬੜਾ ਰਿਸਕ ਵਾਲਾ ਕੰਮ ਕਰਦੇ ਆ। ਸਵੇਰੇ ਆਉਂਦੇ ਆ 10 ਵਜੇ, 4 ਵਜੇ ਵਾਪਸ ਜਾਂਦੇ ਆ ਔਰ ਬਿਲਕੁਲ ਜ਼ੀਰੋ ਗਰਾਊਂਡ ਤੇ ਕੰਮ ਕਰਦੇ ਆ। ਅੱਗੇ ਪਾਕਿਸਤਾਨ ਵਾਲੇ ਹੁੰਦੇ ਆ, ਕੋਈ ਸ਼ੈਤਾਨ ਬੰਦਾ ਕੁਝ ਵੀ ਕਰ ਸਕਦਾ। ਆਪਣੇ ਆਪ ਨੂੰ ਇਹ ਰਿਸਕ 'ਚ ਪਾ ਕੇ ਫੇਰ ਇੱਥੇ ਆ ਕੇ ਖੇਤੀ ਕਰਦੇ ਆ ਤੇ ਮੈਨੂੰ ਦੁੱਖ ਆ ਕਿ ਇਹਨਾਂ ਦੀ ਵਿਚਾਰਿਆਂ ਦੀ ਪੂਰੀ ਖੇਤੀ ਔਰ ਇੱਕ ਹੀ ਫਸਲ ਹੁੰਦੀ ਹੈ। ਇਹ ਵੀ ਨਾਲ ਨੋਟ ਕਰ ਲਓ ਤੁਸੀਂ ਕਿ ਇੱਕ ਹੀ ਫਸਲ ਸਿਰਫ ਇਹ ਝੋਨਾ ਹੀ ਬੀਜ ਸਕਦੇ ਆ, ਉਸ ਤੋਂ ਬਾਅਦ ਨਹੀਂ ਕੁਛ ਲਾ ਸਕਦੇ ਤੇ ਝੋਨਾ ਇਹਨਾਂ ਦਾ ਵਿਚਾਰਿਆਂ ਦਾ ਬਰਬਾਦ ਹੋ ਗਿਆ। ਬਹੁਤ ਬੁਰੀ ਹਾਲਤ ਹੋਈ ਹੈ। ਸੋ ਮੈਂ ਉਹ ਦੇਖਣ ਆਇਆ ਸੀ, ਕੱਲ ਅਸੀਂ ਮੀਟਿੰਗ ਕੀਤੀ ਸੀ ਤੇ ਸਾਡੇ ਜਿਹੜੇ ਗਰਦਾਵਰੀ ਕਰਨ ਵਾਲੇ ਅਫਸਰ ਆ, ਉਹਨਾਂ ਦੀਆਂ ਡਿਊਟੀਆਂ ਲਗਾਈਆਂ ਸੀ। ਤੇ ਅੱਜ ਹੁਣੇ ਹੀ ਮੈਂ ਜਾ ਕੇ DC ਸਾਹਿਬ ਨੂੰ ਮਿਲਣਾ ਅਜਨਾਲੇ, ਉਹਨਾਂ ਨੂੰ ਮੈਂ ਕਹੂੰਗਾ ਕਿ ਉਹ ਸਪੈਸ਼ਲ ਗਰਦਾਵਰੀ ਜਿਹੜੀ ਹੈ ਇਸ ਏਰੀਏ ਦੀ ਕਰਾ ਕੇ ਤੇ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਨੂੰ ਪੈਸੇ ਜਿਹੜੇ ਆ ਦਿੱਤੇ ਜਾਣ।
ਕੋਈ ਪੋਸਟਾਂ ਦਾ ਵੀ ਨੁਕਸਾਨ ਹੋਇਆ ਕਾਫੀ, ਹੋਰ ਵੀ ਨੁਕਸਾਨ?
ਨਹੀਂ, ਪੋਸਟਾਂ ਦਾ ਵੀ ਨੁਕਸਾਨ ਹੋਇਆ, ਉਹ ਵੀ ਸਰਕਾਰ ਕਰੂਗੀ ਮਦਦ ਜਿਹੜੀ ਸਾਡੇ ਹੱਦ ਦੇ ਵਿੱਚ ਆਉਂਦੀ ਆ, ਉਹ ਕਰਾਂਗੇ। ਅਸੀਂ ਪਹਿਲਾਂ ਵੀ ਕਰਦੇ ਹੁੰਦੇ ਆ, ਹੁਣ ਵੀ ਕਰਾਂਗੇ ਮਦਦ ਜਿਹੜੀ ਪੋਸਟਾਂ ਦੀ।
ਕਿਸਾਨਾਂ ਦੀ ਹੋਰ ਮਦਦ ਲਈ CM ਸਾਹਿਬ ਨਾਲ ਮੁਲਾਕਾਤ ਹੋਏਗੀ ਤੁਹਾਡੀ?
ਹਾਂ, CM ਸਾਹਿਬ ਨੂੰ ਮੈਂ ਮਿਲਣਾ ਪਰਸੋਂ, ਸ਼ਾਇਦ CM ਸਾਹਿਬ ਨਾਲ ਮੁਲਾਕਾਤ ਹੋਊਗੀ, ਚੰਡੀਗੜ੍ਹ ਜਾਣਾ। CM ਸਾਹਿਬ ਨੂੰ ਵੀ ਦੱਸਾਂਗੇ ਕਿ ਕੰਡਿਆਂ ਵਾਲੀ ਤਾਰ ਤੋਂ ਅੱਗੇ ਜਿਹੜੀ ਕੀ ਸਥਿਤੀ ਆ, ਕਿਉਂਕਿ ਤੋੜ ਹੀ ਇੱਥੋਂ ਲੈ ਕੇ ਕੱਸੋਵਾਲ ਤੱਕ ਜਿੰਨੀਆਂ ਸਾਡੀਆਂ ਚੌਂਕੀਆਂ, ਜਿੰਨੇ ਗੇਟ ਆ, ਇਹ ਸਭ ਮਤਲਬ ਜਿਹੜਾ ਉਹ ਸਭ ਤੋਂ ਅੱਗੇ ਜਿਹੜੀ ਫਸਲ ਜਿਹੜੀ ਆ ਉਹ ਸਾਰੀ ਬਰਬਾਦ ਹੋ ਗਈ।
ਇਸ ਤੋਂ ਪਹਿਲਾਂ ਵੀ ਤੁਸੀਂ ਆਏ ਜਦੋਂ ਭਾਰੀ ਹੜ੍ਹ ਆਏ, 10-10 ਫੁੱਟ ਪਾਣੀ ਸੀ।
ਉਦੋਂ ਮੈਂ ਦੇਖ ਕੇ ਗਿਆ ਸੀ, ਪਾਣੀ ਦੇਖ ਕੇ ਗਿਆ ਸੀਗਾ, ਬਹੁਤ ਬੁਰੀ ਹਾਲਤ ਸੀਗੀ, ਇੱਥੇ ਵੀ 10 ਫੁੱਟ ਦੇ ਕਰੀਬ ਪਾਣੀ ਸੀਗਾ। ਤੇ ਪਰ ਮੈਂ ਹੁਣ ਦੇਖ ਰਿਹਾ ਸੀਗਾ ਕਿ ਵੇਖਣ ਨੂੰ ਹਰ ਬੰਦੇ ਨੂੰ ਲੱਗਣਾ ਕਿ ਜਿੱਦਾਂ ਹਰਿਆਲੀ ਆ, ਪਰ ਉਹ ਝੋਨਾ ਖਰਾਬ ਹੋ ਗਿਆ ਵਿੱਚੋਂ ਸਾਰਾ।
ਤੁਸੀਂ ਲੈ ਕੇ ਵੀ ਆਏ ਜੋ ਕੁਝ?
ਝੋਨਾ ਆਹ ਦੇਖੋ, ਝੋਨਾ ਸਾਰਾ ਹੀ ਖਰਾਬ ਹੋ ਗਿਆ, ਮਤਲਬ ਇਹਦਾ ਕੋਈ ਪੱਤਰ ਆ ਸਾਰੀ ਆਹ ਉਹਦਾ ਹਰਿਆ ਥੱਲਿਓਂ ਪਰਾਲੀ ਹਰੀ ਰਹਿ ਗਈ, ਬਾਕੀ ਸਾਰਾ ਖਰਾਬ ਹੋ ਗਿਆ। ਸਮਝੇ ਕਿ ਦੀ ਗੱਲ? ਹਾਂ, ਇਸ ਕਰਕੇ ਮੈਂ ਕਹੂੰਗਾ ਕਿ ਇਹਨਾਂ ਕਿਸਾਨਾਂ ਨੂੰ ਵੀ ਪੂਰਾ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ। ਮੈਂ CM ਸਾਹਿਬ ਨੂੰ ਬੇਨਤੀ ਕਰੂੰਗਾ, ਹੁਣੇ ਆਪਣੇ DC ਸਾਹਿਬ ਦੇ ਨਾਲ ਮੀਟਿੰਗ ਹੈ।
ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਜੋ ਇਹਨਾਂ ਦੀ ਬਾਂਹ ਫੜਨੀ ਚਾਹੀਦੀ?
ਸੈਂਟਰ ਸਰਕਾਰ ਨੇ ਕੀ ਕਰਨਾ, ਉਹਨਾਂ ਨੇ ਤਾਂ ਕੀਤਾ ਹੀ ਕੁਝ ਨਹੀਂ। ਸੈਂਟਰ ਸਰਕਾਰ ਤੇ ਮੋਦੀ ਉਦਾਂ ਆਇਆ ਉਦਾਂ ਗਿਆ, ਉਹਨਾਂ ਨੂੰ ਬੰਦਾ ਪੁੱਛੇ ਇੱਥੇ ਆ ਕੇ ਤੂੰ ਦੇਖ, ਜਿਹੜਾ 16 ਕਰੋੜ 16,000 ਕਰੋੜ ਰੁਪਈਆ ਦਿੱਤਾ, ਉਹਦਾ ਕੀ ਮਿਲਣਾ? ਆਪਾਂ ਤੇ 1600 ਕਰੋੜ, ਆਪਾਂ 2000 ਕਰੋੜ ਰੁਪਈਆ ਕੱਲਾ ਅਜਨਾਲੇ ਲਈ ਮੰਗਦੇ ਸੀ ਤੇ ਮੋਦੀ ਜੀ ਪੂਰੇ ਪੰਜਾਬ ਲਈ 1600 ਕਰੋੜ ਰੁਪਈਆ ਦੇ ਗਏ। 1600 ਕਰੋੜ ਦਾ ਕੀ ਬਣੂਗਾ ਸਰ?